ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ ਜੀ।
ਅੰਕਲ ਜੀ, ਨਾਮ ਦੱਸੋ ਜੀ ਸਭ ਤੋਂ ਪਹਿਲਾਂ ਆਪਣਾ।
ਲਖਵਿੰਦਰਪਾਲ ਜੀ।
ਠੀਕ ਹੈ ਜੀ। ਤੇ ਆਪਣੇ ਢਾਬੇ ਦਾ ਕੀ ਨਾਮ ਹੈ ਜੀ?
ਕੱਚਾ ਢਾਬਾ ਜੀ।
ਅੱਛਾ ਜੀ, ਤੇ ਕਿੰਨਾ ਪੁਰਾਣਾ ਢਾਬਾ ਹੈ ਜੀ?
ਇਹ ਵੀ ਪੰਜਾਹ ਸਾਲ ਹੋ ਗਏ।
ਤੇ ਸਟਾਰਟਿੰਗ ਤੁਸੀਂ ਕੀਤਾ ਜੀ ਸ਼ੁਰੂ ਤੋਂ ਜੀ?
ਨਹੀਂ ਯਾਰ, ਪਹਿਲਾਂ ਸਾਡੇ ਡੈਡੀ ਜੀ।
ਅੱਛਾ ਜੀ, ਤੇ ਇਹ ਦੂਸਰੀ ਪੀੜ੍ਹੀ ਹੈ, ਕਿੰਨਵੀਂ ਹੁਣ ਚੱਲਣ ਦੀ ਜੀ?
ਹਾਂਜੀ। ਇਹ ਦੂਜੀ ਚੱਲਣ।
ਤੇ ਅੱਗੇ ਬੱਚੇ ਆਪਣੇ ਜੀ?
ਬੱਚੇ ਵੀ ਨਾਲ, ਹੁਣ ਤੀਜੀ ਵੀ ਚੱਲਣ ਲੱਗ ਪਈ।
ਤੇ ਬਾਬਾ ਜੀ, ਕਿਹੜੀ ਕਿਹੜੀ ਆਈਟਮ ਹੁੰਦੀ ਹੈ ਜੀ ਤੁਹਾਡੇ ਕੋਲ?
ਸਾਡੇ ਕੋਲ ਜੀ ਅੱਜ ਦਾਲ ਬਣੀ ਦੀ ਆ, ਆਲੂ ਗਾਜਰ ਮਟਰ ਦੇ।
ਇਹ ਡੇਲੀ ਸਬਜ਼ੀ ਚੇਂਜ ਹੁੰਦੀ ਹੈ ਜੀ?
ਹਾਂਜੀ, ਸਬਜ਼ੀ ਰੋਜ਼ ਡੇਲੀ। ਹਾਂਜੀ।
ਤੇ ਵਿਖਾਓਗੇ ਅੱਜ ਕੀ ਬਣਾਇਆ ਜੀ ਅੱਜ?
ਹਾਂਜੀ ਹਾਂਜੀ। ਅੱਜ ਮਾਵਾਂ ਦੀ ਦਾਲ ਬਣੀ ਜੇ।
ਠੀਕ ਹੈ ਜੀ।
ਹਾਂਜੀ।
ਤੇ ਇਹ ਮੇਨ ਤੁਸੀਂ ਆ ਭੱਠੀ ਤੇ ਕੋਲਿਆਂ ਤੇ ਬਣਾਉਂਦੇ, ਗੈਸ ਦਾ ਵਰਤੋਂ ਨਹੀਂ ਕਰਦੇ?
ਹਾਂਜੀ, ਭੱਠੀ ਦੇ। ਨਹੀਂ, ਭੱਠੀ ਦੇ।
ਅੱਛਾ ਜੀ।
ਹਾਂਜੀ।
ਇਹ ਸ਼ੁਰੂ ਤੋਂ ਆਪਣਾ ਇਹ ਕੋਲਿਆਂ ਤੇ ਬਣਾਉਂਦੇ ਤੁਸੀਂ ਜਦੋਂ ਦੀ ਸਟਾਰਟਿੰਗ ਕੀਤੀ ਹੈ ਜੀ?
ਹਾਂਜੀ ਹਾਂਜੀ। ਹਾਂਜੀ।
ਠੀਕ ਹੈ ਜੀ। ਤੇ ਅੱਜ ਮਾਵਾਂ ਦੀ ਦਾਲ ਜੀ?
ਹਾਂਜੀ, ਮਾਵਾਂ ਦੀ ਦਾਲ ਜੀ।
ਵਾਹ ਜੀ ਵਾਹ। ਤੇ ਅੱਗੇ ਜੀ?
ਨਾਲ ਆਹ ਸਬਜ਼ੀ ਆਲੂ ਗਾਜਰ ਮਟਰ ਜੇ।
ਠੀਕ ਹੈ ਜੀ। ਤੇ ਡੇਲੀ ਚੇਂਜ ਕਰਦੇ ਜੇ?
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਪ੍ਰਾਈਸ ਕੀ ਰੱਖਿਆ ਜੀ ਇੱਧਰ ਤੁਸੀਂ ਆਪਣਾ ਦਾਲ ਦਾ ਜੀ, ਕੌਲੀ ਦਾ?
ਦਾਲ ਦੀ ਪਲੇਟ ਤੀਹ ਰੁਪਏ ਦੀ ਹੈ ਅਤੇ ਸਬਜ਼ੀ ਵੀ ਤੀਹ ਰੁਪਏ ਦੀ, ਅਤੇ ਉਸ ਤਰ੍ਹਾਂ ਤਿੰਨ ਚਾਰ ਫੁਲਕੇ ਅਤੇ ਦਾਲ ਦੀ ਪਲੇਟ ਸੱਠ ਰੁਪਈਏ।
ਠੀਕ ਹੈ ਜੀ। ਅੱਛਾ ਜੀ। ਠੀਕ ਹੈ ਜੀ।
ਹਾਂਜੀ।
ਤੇ ਨਾਲ ਫੁਲਕੇ ਆਪਣੇ ਤੰਦੂਰੀ ਹੁੰਦੇ ਆ ਜੀ?
ਹਾਂਜੀ, ਤੰਦੂਰੀ ਫੁਲਕੇ।
ਠੀਕ ਹੈ ਜੀ।
ਹਾਂਜੀ।
ਇਹ ਆਟੇ ਦੇ ਬਣਾਉਂਦੇ ਆ ਜੀ ਰੋਟੀ?
ਆਟ ਆਟਾ ਜੀ, ਆਟਾ।
ਠੀਕ ਹੈ ਜੀ।
ਹਾਂਜੀ।
ਤੇ ਇਹ ਲੋਕੇਸ਼ਨ ਅੰਕਲ ਜੀ ਕਿਹੜੀ ਜੀ ਆਪਣੀ, ਜੇ ਇੱਥੇ ਕਿਸੇ ਨੇ ਆਉਣਾ ਹੋਵੇ ਤੇ ਜਗ੍ਹਾ ਦਾ ਕੀ ਨਾਂ ਜੇ ਆਪਣਾ ਇੱਥੇ?
ਕੱਚਾ ਢਾਬਾ, ਹਨੂੰਮਾਨ ਚੌਂਕ, ਤਿਬੜੀ ਰੋਡ, ਕੱਚਾ ਢਾਬਾ, ਸਟੇਟ ਬੈਂਕ ਦੇ ਨਜ਼ਦੀਕ।
ਅੱਛਾ ਜੀ। ਠੀਕ ਹੈ ਜੀ। ਅੱਛਾ ਜੀ। ਇਹ ਅੰਕਲ ਜੀ ਕੀ ਲੱਗੇ ਜੇ ਤਿਆਰ ਕਰਨ?
ਇਹ ਦਾਲ ਦੇ ਮੱਖਣ ਲੱਗੇ ਨੇ ਪਾਉਣ।
ਅੱਛਾ ਜੀ।
ਹਾਂਜੀ।
ਤੇ ਮੱਖਣ ਇਹ ਤੁਹਾਡੇ ਕੋਲ ਮਿਲ ਜਾਂਦਾ ਕਿ ਜਾਂ ਆਪ ਲੈ ਕੇ ਆ ਜਾਂਦੇ ਕਈ?
ਨਹੀਂ, ਗਾਹਕ ਆਪਣਾ ਹੀ ਲੈ ਕੇ ਆਉਂਦੇ ਨੇ।
ਠੀਕ ਹੈ ਜੀ।
ਹਾਂਜੀ।
ਤੇ ਇਹਦਾ ਕਿੰਨਾ ਚਾਰਜ ਜੇ?
ਨਹੀਂ, ਅਸੀਂ ਦਾਲ ਤੜਕੀ ਦੀ ਆ, ਦਾਲ ਦੇ ਵਿੱਚ ਹੀ ਮਿਕਸ ਕਰਨਾ ਜੀ।
ਤੇ ਇਹਦਾ ਕੋਈ ਐਕਸਟਰਾ ਚਾਰਜ ਲੈਂਦੇ ਕਿ ਜਾਂ ਨਹੀਂ?
ਨਹੀਂ ਨਹੀਂ ਨਹੀਂ।
ਇਹ ਪਿੱਤਲ ਦੀ ਹੈ ਜੀ ਆਪਣੇ ਕੋਲ?
ਹਾਂਜੀ ਹਾਂਜੀ, ਪਿੱਤਲ।
ਠੀਕ ਹੈ ਜੀ।
ਇਹ ਹੁਣ ਤੜਕਾ ਲੱਗਣ ਲੱਗਾ ਤੇ ਤੁਹਾਨੂੰ ਲਾ ਕੇ ਦੱਸ ਦਿੰਦੇ ਆ ਜੀ।
ਠੀਕ ਹੈ ਅੰਕਲ ਜੀ। ਠੀਕ ਹੈ ਜੀ।
ਹਾਂਜੀ।
ਆਵਾਜ਼ ਚੈੱਕ ਕਰੋ ਜੀ। ਵਾਹ ਜੀ ਵਾਹ। ਦਾਲ ਮੈਂ ਕਿੰਨੇ ਟਾਈਮ ਤੱਕ ਪੱਕਦੀ ਰਹਿੰਦੀ ਹੈ?
ਇਹ ਦਾਲ ਨੂੰ ਜੀ ਲੱਗ ਹੀ ਜਾਂਦੇ ਤਿੰਨ ਕੁ ਘੰਟੇ। ਹਾਂਜੀ।
ਤੇ ਡੇਲੀ ਬਣਦੀ ਆ?
ਹਾਂਜੀ, ਦੋ ਟਾਈਮ।
ਠੀਕ ਹੈ ਜੀ।
ਹਾਂਜੀ।
ਵਾਹ ਜੀ ਵਾਹ। ਤੇ ਅੰਕਲ ਜੀ, ਨਾਲ ਚਟਨੀ ਕਿਹੜੀ ਆਪਣਾ ਤੁਸੀਂ ਬਣਾਉਂਦੇ ਜੇ?
ਚਟਨੀ ਜੀ ਆ।
ਅੱਛਾ ਜੀ।
ਹਾਂਜੀ।
ਇਹ ਕਾਹਦੀ ਤਿਆਰ ਕੀਤੀ ਹੈ?
ਇਹ ਜੀ ਪਿਆਜ਼ ਤੇ ਵਿੱਚ ਆਲੂ, ਵਿੱਚ ਲੂਣ ਮਿਰਚ ਮਸਾਲਾ।
ਅੱਛਾ ਜੀ। ਵਾਹ ਜੀ ਵਾਹ।
ਹਾਂਜੀ, ਵਿੱਚ ਇਮਲੀ।
ਠੀਕ ਹੈ ਜੀ। ਤੇ ਨਾਲ ਇੱਧਰ ਇੱਧਰ ਐਕਸਟਰਾ ਜੇ ਕਿੰਨੇ ਪਿਆਜ਼ ਨਾਲ ਲੈਣੇ ਆ ਤੇ?
ਹਾਂਜੀ, ਇੱਧਰ ਸਲਾਦ ਪਿਆਜ਼। ਹਾਂਜੀ, ਉਹ ਨਾਲ ਦੇਣਾ ਹੀ ਦੇਣਾ ਵਾ।
ਠੀਕ ਹੈ ਜੀ। ਤੇ ਅੰਕਲ ਜੀ, ਅੱਜ ਆਪਾਂ ਨੂੰ ਕੀ ਖਵਾਓਗੇ ਜੀ?
ਸਬਜ਼ੀ ਕਹੋਗੇ ਸਬਜ਼ੀ ਖਵਾ ਦਾਂਗੇ, ਦਾਲ ਕਹੋਗੇ ਦਾਲ ਖਵਾਵਾਂਗੇ।
ਠੀਕ ਹੈ ਜੀ। ਨਹੀਂ ਜੀ, ਅੱਜ ਤੇ ਦਾਲ ਹੀ ਛਕਾਂਗੇ ਜੀ ਤੁਹਾਡੇ ਕੋਲ।
ਦਾਲ। ਹਾਂਜੀ ਹਾਂਜੀ।
ਤੇ ਦਾਲ ਦੇ ਨਾਲ ਕਰੋ ਜੀ ਪ੍ਰਸ਼ਾਦਾ। ਲੱਗੇ ਹੋ ਅੰਕਲ ਜੀ ਤਿਆਰ ਕਰਨ?
ਹਾਂਜੀ ਹਾਂਜੀ।
ਵਾਹ ਜੀ ਵਾਹ। ਇਹ ਹੈ ਜੀ ਗੁਰਦਾਸਪੁਰ ਦਾ ਕਾਫੀ ਮਸ਼ਹੂਰ ਤੇ ਪੁਰਾਣਾ ਕੱਚਾ ਢਾਬਾ, ਤੇ ਕਾਫੀ ਦੁਪਹਿਰ ਵੇਲੇ ਲੋਕ ਇਹਨਾਂ ਕੋਲ ਆ ਕੇ ਤੇ ਰੋਟੀ ਖਾ ਕੇ ਜਾਂਦੇ ਆ। ਸਪੈਸ਼ਲ ਇਹਨਾਂ ਦੀ ਦਾਲ ਹੁੰਦੀ, ਨਾਲ ਸਬਜ਼ੀ ਹੁੰਦੀ ਆ। ਤੇ ਇੱਧਰ ਇਹਨਾਂ ਦੀ ਕੋਲਿਆਂ ਉੱਪਰ ਹੀ ਅੰਕਲ ਹੁਣੀ ਇਹ ਦਾਲ ਨੂੰ ਤੜਕਾ ਲਾਉਂਦੇ ਆ, ਬਣਾਉਂਦੇ ਆ। ਤੇ ਨਾਲ ਬਣ ਰਹੀਆਂ ਜੀ ਤੰਦੂਰੀ ਰੋਟੀਆਂ। ਤੇ ਕਾਫੀ ਅੰਦਰ ਵੀ ਕਾਫੀ ਰੌਣਕਾਂ ਇਹਨਾਂ ਦੇ, ਤੇ ਕਾਫੀ ਲੋਕ ਇਹਨਾਂ ਕੋਲ ਆਉਂਦੇ ਆ। ਹੋ ਗਈ ਅੰਕਲ ਜੀ ਤਿਆਰ?
ਹਾਂਜੀ, ਰੋਟੀ ਤਿਆਰ ਹੋ ਗਈ ਆ ਜੀ।
ਅੱਛਾ ਜੀ।
ਤੇ ਹੁਣ ਟਰਾਈ ਕਰਕੇ ਦੱਸੋ।
ਠੀਕ ਹੈ ਅੰਕਲ ਜੀ।
ਹਾਂਜੀ।
ਲਓ ਜੀ, ਅੰਕਲ ਹੋਣਾ ਨੇ ਦਾਲ ਰੈਡੀ ਕਰ ਦਿੱਤੀ ਆ ਆਪਣੀ ਤੇ ਥਿਕਨੈਸ ਪੂਰੀ ਆ ਜੀ ਦਾਲ ਦੇ ਵਿੱਚ। ਤੇ ਨਾਲ ਇੱਧਰ ਹੈਗੇ ਜੇ ਸਲਾਦ, ਪਿਆਜ਼ ਆ ਤੇ ਨਾਲ ਚਟਨੀ ਵਾਲਾ ਪਿਆਜ਼, ਤੇ ਨਾਲ ਆ ਚੁੱਕਾ ਜੀ ਆਪਣਾ ਤੰਦੂਰੀ ਫੁਲਕਾ। ਤੇ ਹੁਣ ਦੱਸਦੇ ਆ ਜੀ ਚੈੱਕ ਕਰਕੇ ਕਿਵੇਂ ਦਾ ਟੇਸਟ ਆ। ਹਾਂਜੀ, ਤੇ ਬਾਈਟ ਆਪਾਂ ਕਰਦੇ ਹਾਂ ਜੀ ਰੈਡੀ ਤੇ ਨਾਲ ਲਾਉਂਦੇ ਹਾਂ ਜੀ ਦਾਲ ਤੇ ਇੱਧਰੋਂ ਫੜਦੇ ਹਾਂ ਜੀ ਪਿਆਜ਼। ਤੇ ਚਟਨੀ ਵੀ ਇਹਨਾਂ ਦੀ ਕਾਫੀ ਵਧੀਆ ਇੱਥੇ ਕਹਿੰਦੇ ਆ ਫੇਮਸ ਆ। ਤੇ ਲਓ ਜੀ, ਬਾਈਟ ਆਪਣੀ ਹੋ ਗਈ ਆ ਤਿਆਰ। ਓ ਹੋ ਹੋ ਹੋ, ਵਾਹ ਜੀ ਵਾਹ, ਬਹੁਤ ਜ਼ਬਰਦਸਤ ਟੇਸਟ ਆ ਜੀ। ਤੇ ਦਾਲ ਇੱਕ ਵਾਰੀ ਚੈੱਕ ਕਰੋ ਇਹਨਾਂ ਦੀ ਫੇਰ, ਤੇ ਕਾਫੀ ਥਿਕਨੈਸ ਆ ਤੇ ਕਰਾਰੀ ਦਾਲ ਆ ਤੇ ਬਹੁਤ ਵਧੀਆ ਜਾਇਕਾ, ਪਿਆਜ਼ ਦੀ ਚਟਨੀ ਬਹੁਤ ਵਧੀਆ ਆ। ਬਾਕੀ ਤੁਸੀਂ ਵੀ ਜ਼ਰੂਰ ਇਹਨਾਂ ਕੋ ਆ ਕੇ ਰੋਟੀ ਖਾ ਕੇ ਜਾਓ ਜੀ, ਤੇ ਬਹੁਤ ਦੇਸੀ ਜਿਹੇ ਸਟਾਈਲ ਦੇ ਨਾਲ ਇਹ ਰੋਟੀ ਤਿਆਰ ਕਰਦੇ ਆ। ਤੇ ਬਾਕੀ ਲੋਕੇਸ਼ਨ ਅੰਕਲ ਉਹਨਾਂ ਨੇ ਤੁਹਾਨੂੰ ਵੀਡੀਓ 'ਚ ਦੱਸੀ ਆ, ਵੀਡੀਓ ਵੇਖ ਕੇ ਜ਼ਰੂਰ ਦੱਸਿਓ ਕਿਵੇਂ ਦੀ ਲੱਗੀ ਆ ਤੇ ਜ਼ਰੂਰ ਲਾਈਕ ਸ਼ੇਅਰ ਕਮੈਂਟ ਕਰਿਓ। ਤੇ ਬਾਕੀ ਠੀਕ ਆ ਜੀ, ਮਿਲਦੇ ਆ ਤੁਹਾਨੂੰ ਹੋਰ ਨਵੀਂ ਕਿਸੇ ਜਲਦੀ ਵੀਡੀਓ ਦੇ ਵਿੱਚ, ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।